ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Dhillon farm house, hope so ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਤੇ ਸਵੇਰ ਦੇ ਪੰਜ ਵੱਜ ਗਏ ਸੀ ਤੇ ਇੱਧਰ ਮੰਮਾ ਨਾਲੇ ਨੇ ਭੋਗ, ਕਿਉਂਕਿ ਅੱਜ ਦਸਵੀਂ ਹੈ ਤੇ ਪਿਛਲੇ ਪਿੰਡ ਜਾ ਕੇ ਆਉਣਾ। ਤੇ ਇੱਧਰ ਦਾ ਕੱਪੜਾ ਵੀ ਬਦਲਣਾ, ਕੱਲ੍ਹ ਲਿਆਂਦਾ ਸੀਗਾ, ਸ਼ਾਮ ਨੂੰ ਪਟਿਆਲੇ ਗਏ ਸੀਗੇ। ਤੇ ਅੱਜ ਬਹੁਤ ਕੰਮ ਕਰਨੇ ਨੇ, ਮਤਲਬ ਅੱਜ ਅਸੀਂ ਚੌਲ ਵੀ ਕਰਨੇ ਨੇ। ਉੱਥੇ ਸਾਡੇ ਸਾਹਮਣੇ ਘਰ ਦੇ ਮੂਹਰੇ ਹੀ ਵਾਲ ਖਰੋੜ ਦਾ ਉਹ ਸੁਸਾਇਟੀ ਆ, ਉੱਥੇ ਵੰਡ ਕੇ ਆਉਣੇ ਨੇ ਮਿੱਠੇ ਚੌਲ। ਸੋ ਅੱਜ ਸਾਰਾ ਦਿਨ ਬਿਜ਼ੀ ਰਹੂਗਾ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਕੰਮ ਸ਼ੁਰੂ।
ਹੋਰ ਕਹਾਂ ਹੋ ਜਾ।
ਦੇਖੀ, ਭੁੱਖੇ ਇਸ ਟਾਈਮ ਆਉਂਦੇ ਨੇ ਖਾਣ ਨੂੰ, ਨਹੀਂ ਦੁਪਹਿਰਾ ਦੁਪਹਿਰਾ ਸੁੱਤੇ ਪਏ ਹੁੰਦੇ ਨੇ।
ਬੱਚਿਆਂ ਵਾਲਾ ਤਾਂ ਆਵੇ, ਉਹਨੂੰ ਕੇਲੇ ਦੇ ਦਈਏ।
ਆਹ ਬੈਠੇ ਨੇ ਪਿੱਛੇ, ਉਹ ਦੇ।
ਉਹ ਤੇ ਬੱਚਾ ਉਹ ਤੀ ਬੱਚਾ।
ਹਾਂ, ਪਰਾਂ ਜਿਹੇ ਨੂੰ ਮਾਰੋ ਭਗਾ ਕੇ। ਚਲੋ ਚੱਲ।
ਇੱਕ ਹੋਰ ਦੇ ਦੋ।
ਹਾਏ
ਹੋਰ ਲੈ ਲਓ ਫੋਨ।
ਹਾਏ, ਆ ਜਵਾਕ ਜਿਹਾ ਆ ਗਿਆ, ਹਾਏ ਛੋਟਾ ਜਿਹਾ।
ਇੱਕ ਉਹ ਆ ਗਿਆ ਬੱਚੇ ਵਾਲਾ ਡੈਡੀ, ਮੂਹਰੇ ਮੂਹਰੇ ਮੂਹਰੇ।
ਚੱਲ ਨੀ, ਹਾਏ।
ਹੋਰ ਕਿਹੜਾ?
ਕੋਈ ਬ੍ਰੈਡ ਪਾ ਕੇ ਜਾਂਦਾ ਹੈ, ਨਹੀਂ ਕੋਈ ਕੁਛ ਪਾ ਕੇ ਜਾਂਦਾ ਇਹਨਾਂ ਨੂੰ।
ਦੇਖੀ, ਉਹਨੂੰ ਖਾਣ ਨਹੀਂ ਦਿੰਦਾ ਜੋ ਵੀ ਚੱਲ ਗਾਲ।
ਉਹ ਚੜ ਗਿਆ ਉੱਤੇ।
ਹੋਰ ਕਿੱਥੇ ਗਿਆ? ਬਸ ਆ ਪਿੱਛੇ ਹੀ ਸੀ, ਹੋਰ ਨਹੀਂ ਹੈਗਾ। ਲੈ
ਚੱਲ ਵਿਚਾਰੇ।
ਹਰ ਜਾ ਲਫਾਫਾ ਸੁੱਟਣਾ ਉਹਦੇ ਨਾਲ ਚੱਲ ਤੇ ਛੱਡ ਅੰਨਾ।
ਨੀਤੂ। ਲੋ ਜੀ, ਮੰਮਾ ਹੁਣੀ ਤਾਂ ਹੁਣੇ ਆ ਗਏ ਉੱਥੋਂ ਮੱਥਾ ਟੇਕ ਕੇ, ਤੇ ਬਾਕੀ ਬਾਹਰ ਅੱਜ ਚੌਲ ਬਣਾ ਰਹੇ ਹਾਂ ਆਪਾਂ ਮਿੱਠੇ, ਵੰਡ ਕੇ ਆਵਾਂਗੇ ਇੱਧਰ।
ਰਹੇਗਾ ਬਈ।
ਹਾਂਜੀ, ਉਹ ਪਤਾ ਨਹੀਂ ਕਿੱਥੇ ਰੱਖਤੇ ਮੈਨੇ ਉਹ।
ਉਹ ਭਾਈ।
ਹਾਂਜੀ, ਮੈਂ ਨਾ ਅੰਦਰ ਹੀ ਲੈ ਗਈ ਸੀ ਮੈਂ।
ਰਾਗੜ ਕੇ।
ਹਾਂਜੀ, ਬਸ ਮੈਂ ਰਗੜ ਕੇ ਲੈ ਕੇ ਆਈ।
ਮੈਲਾ ਤੀ ਇਹ।
ਇਹ ਹਾਂ, ਇਹ ਚ ਸੀਗੀ ਮੈਲ, ਫਿਰ ਮੈਂ ਰੇਗ ਮਾਰ ਚੱਕ ਲਈ ਜਿਹਦੇ ਨਾਲ ਤੁਸੀਂ ਪੈਰ ਸਾਫ਼ ਕਰਦੇ। ਮੈਨੂੰ ਹੋਰ ਕੋਈ ਮਿਲਿਆ ਹੀ ਨਹੀਂ। ਪਾਣੀ ਦੇਖੋ ਕਿਸ ਤੱਕ ਚਲਾ ਗਿਆ ਚੁੱਲ੍ਹਾ ਪਿਆ।
ਉਹ ਆ ਮੂਹਰੇ ਬੰਦ ਹੋਇਆ ਤੇ ਫੜੀ ਇਹਨੂੰ।
ਹਾਂਜੀ।
ਬੰਦ ਕਰ।
ਆਹ ਵਧੀਆ। ਮੈਂ ਨਾ ਉਹ ਪਤਾ ਨਹੀਂ ਲਾਈਚੀਆਂ ਜਿਹੀਆਂ ਕਿੱਥੇ ਰੱਖਤੀਆਂ ਜੀ।
ਬੰਦ ਕਰ ਦੇ ਬਸ। ਹੈ?
ਲਾਈਚੀਆਂ ਸੀਗੀਆਂ, ਮੈਨੂੰ ਅੰਕਲ ਨੇ ਫੜਾਈ ਦੀ ਵੀ ਉਹਨਾਂ ਨੂੰ ਕੁੱਟਦੇ, ਪਤਾ ਨਹੀਂ ਕਿੱਥੇ ਰੱਖਤੀਆਂ ਮੈਨੇ। ਭੁੱਲ ਗਈ ਰੱਖ ਕੇ। ਉੱਧਰ ਹਜੇ ਪਾਣੀ ਹੋ ਰਿਹਾ।
ਉਹ ਤਾਂ ਫਿਰ ਧੋਣ ਵਾਸਤੇ ਤੁਸੀਂ ਉਹ ਬਜਰੀ ਵਾਲਾ ਮਿਕਸਚਰ ਲੈ ਜਾਣਾ ਸੀ ਸਾਹ ਧੋ ਧੋ ਕੇ।
ਕਾਹਨੂੰ ਲੈਣਾ, ਧੋ ਕੇ ਤਾਂ ਦਿੰਦੇ ਨਹੀਂ।
ਨਹੀਂ, ਜਿਹੜੇ ਲੱਗੇ
ਮੈਂ ਨਾ
ਉਹ ਠੀਕ ਆ, ਫਿਰ ਬਜਰੀ ਵਾਲਾ ਮਿਕਸਚਰ ਲਿਆਓ, ਬਸ ਉਹ ਤੇ ਚੱਲੀ ਜਾਣ ਤੋਂ।
ਇਹ ਰੱਖਤੇ ਮੈਨੇ, ਉਹ ਪਏ ਨੇ, ਭੁੱਲ ਗਈ ਰੱਖ ਕੇ। ਚਲੋ ਜੀ, ਇੱਧਰ ਇਹ ਹੋ ਰਿਹਾ। ਬਾਕੀ ਹਜੇ ਮੇਰੇ ਅੰਦਰੋਂ ਸੁਮਰਨਾ ਸਾਰਾ ਪਿਆ। ਮੈਨੂੰ ਸੀਗਾ ਚਲੋ ਅੱਜ ਮੈਂ ਬਾਹਰੋਂ ਹਾਲ ਜਿਹਾ ਸਾਫ਼ ਕਰ ਦਾਂਗੀ, ਝਾੜ ਦਾਂਗੀ। ਫਿਰ ਮੰਮਾ ਕਹਿੰਦੇ ਵੀ ਰਹਿਣ ਦੇ, ਰੋਟੀ ਪਾਣੀ ਦਾ ਸਾਰਾ ਕੰਮ ਨਿਬੜ ਗਿਆ, ਬਸ ਝਾੜ ਸਾਫ਼ ਸੁਮਰਨਾ ਰਹਿ ਗਿਆ। ਦੇਖੋ ਕਿੰਨਾ ਗੰਦ ਪਿਆ। ਹੁਣ ਤੁਹਾਨੂੰ ਬਾਅਦ ਚ ਦਿਖਾਉਂਗੀ ਜੀ, ਮੈਂ ਸਾਫ਼ ਕਰ ਦੂੰਗੀ ਸਾਰਾ। ਇੱਧਰ ਮੰਮੀ ਇਹ ਕਰ ਰਹੇ ਨੇ। ਇਹਨਾਂ ਨੂੰ ਨਾ ਬਰੀਕ ਹੋਰ ਕਰ ਦਿਓ, ਐਵੇਂ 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 ਇੰਨੇ ਇੰਨੇ ਕਰ ਦਿਓ।
ਜਮੀ ਛੋਟਾ ਨਹੀਂ ਕਰਨਾ ਕਿਹਾ ਭਾਈ ਨੂੰ।
ਹਾਂ ਕਰਨਾ, ਹਾਂਜੀ। ਦੋ ਪੀਸ ਕਰ ਦਿਓ, ਦੋ ਪੀਸ, ਇਹਦੇ ਦੋ ਪੀਸ ਕਰ ਦਿਓ।
ਕਰ ਲਓ।
ਹਾਂਜੀ, ਨਹਾ ਲਓ ਬੀਬੀ ਫਿਰ ਤੁਸੀਂ, ਹੋਰ ਨਹਾ ਲਓ। ਇੱਧਰ ਮਾਸੀ ਆ ਕਰ ਰਹੇ ਨੇ ਤੇ ਬਾਕੀ ਇੱਧਰ ਭਾਬੀ ਹੁਣਾਂ ਦੇ ਮੈਂ ਭੋਗ ਦੇ ਕਹਿੰਦੀ ਹਾਂ। ਮੈਂ ਪਿੱਛੋਂ ਤੋਂ ਸੁੰਮਰ ਲਿਆ ਸੀਗਾ ਜੀ ਮੈਨੇ ਸਮਾਰ ਕੇ, ਸੁਮਰਿਆ ਨਹੀਂ ਨਾ, ਕੱਢਿਆ ਨਹੀਂ, ਸੌਰੀ ਭੁੱਲ ਗਈ ਮੈਂ। ਆ ਇੱਧਰੋਂ ਕੱਢਿਆ ਸੀਗਾ, ਇੱਧਰੋਂ ਰਹਿੰਦਾ ਸੀ ਹਜੇ, ਦਿਮਾਗ ਹੋਣ ਲੱਗਿਆ ਵੀ ਹਜੇ ਆ।
ਉਹ ਉੱਥੋਂ ਕੱਢ ਕੇ ਲੱਗੀ ਹੈਗਾ।
ਹਾਂ ਹਾਂ ਜੀ, ਕੱਢਣਾ ਸੀ, ਸੌਰੀ ਸੌਰੀ। ਆਹ ਕੱਢ ਲਿਆ ਸੀ ਮੈਨੇ। ਉਹ ਦਿਮਾਗ ਉਹ ਸਾਹਮਣੇ ਕੂੜਾ ਦਿਖ ਰਿਹਾ ਨਾ ਵੀ ਆਹ ਕੂੜਾ ਪਿਆ।
ਉਹ ਸਾਰੇ ਬਾਹਰ ਕਰ ਲਓ ਉੱਧਰ ਵੀਡੀਓ ਵੀ ਜਿਵੇਂ ਚੌਲ ਬਣੂਗਾ, ਕਿਵੇਂ ਬਣੂਗਾ ਉਹ ਚ ਐਂ ਮਿੱਠਾ।
ਕਿਆ? ਹਾਂਜੀ ਹਾਂ, ਮੈਂ ਬਣਾ ਲਈ। ਇਹ ਇਹ ਕਹਿੰਦੇ ਮੈਂ ਤੜਕਾ ਲਾ ਕੇ ਬਣਾਉਂਗਾ, ਚੌਲ ਬਹੁਤ ਸੋਹਣੇ ਬਣਨਗੇ।
ਉਹੀ ਤੜਕਾ ਲਾਉਣਾ ਉਹਨਾਂ ਨੇ, ਘਿਓ ਪਾਉਣਾ ਜਾਂ
ਹੂੰ ਹਾਂਜੀ ਹਾਂਜੀ। ਆਹ ਆਹ ਲੀਰਾਂ ਲੂਰਾਂ ਤਾਂ ਮੈਂ ਸਾਰੇ ਫੇਰਤੀਆਂ ਸੀਗੀਆਂ।
ਉੱਧਰ ਫੇਰਨ ਵਾਲੀਆਂ ਨੇ।
ਕਿੱਧਰ? ਡਰਾਇੰਗ ਰੂਮ 'ਚ? ਕੋਈ ਨਾ ਮੈਂ ਫੇਰ ਦਾਂਗੀ। ਇੱਧਰ ਉਹ ਤਾਕੇ ਟੂਕਿਆਂ 'ਚ ਵੀ ਫੇਰਤੀ।
ਉਹ ਜਿਹੜਾ ਉਹ ਪਿਆ ਛੋਟਾ ਜਿਹਾ ਮੇਜ਼, ਉਹਨੂੰ ਪਾਣੀ ਛਿੜਕ ਕੇ
ਹਾਂਜੀ। ਇਹ ਯਾਰ ਉਹ ਪਤਾ ਨਹੀਂ ਉਹ ਕਿੱਥੇ ਗਿਆ ਸ਼ੀਸ਼ੇ ਸਾਫ਼ ਕਰਨੇ ਵਾਲਾ, ਮੈਨੂੰ ਵੀਰੇ ਖਤਮ ਹੋ ਗਿਆ।
ਉਹ ਖਤਮ ਹੋ ਗਿਆ।
ਪਤਾ ਕੀੜੀਆਂ ਕਿੱਥੋਂ ਸੀਗੀਆਂ ਜੀ? ਇੱਥੋਂ ਕੀੜੀਆਂ ਜਾ ਰਹੀਆਂ ਨੇ ਟਾਂਕੀ 'ਚੋਂ ਉਹ ਉੱਪਰ ਤੱਕ। ਮੈਂ ਸਾਰੀ ਸਪਰੇਅ ਫੇਰਤੀ ਹਿੱਟ।
ਉਹਦੇ ਕਰਕੇ ਲੱਡੂਆਂ ਕਰਕੇ
ਹਾਂ, ਇੱਕ ਉਰੇ ਬਰਫੀ ਦਾ ਪੀਸ ਪਿਆ ਸੀਗਾ, ਉਹ ਵੀ ਚੱਕਿਆ ਮੈਨੇ।
ਬਰਫੀ ਕਿੱਥੋਂ ਆ?
ਪਤਾ ਨਹੀਂ ਐਡਾ ਕੁ ਪੀਸ ਸੀਗਾ ਜਿਵੇਂ ਛੋਟਾ ਜਿਹਾ, ਉਹਦੇ ਕੀੜੇ ਚਿੰਬੜੀਆਂ ਹੋਈਆਂ ਸੀਗੀਆਂ। ਚਲੋ ਜੀ।
ਮਿੱਠਾ ਤਾਂ ਹੁਣ ਜਮਾ ਨਾ ਰੱਖੋ ਬਾਹਰ ਆਪਣਾ।
ਹੂੰ ਸਹੀ ਗੱਲ ਹੈ। ਬਾਕੀ ਹੋਰ ਤੋਂ ਸਫਾਈ ਸਫਾਈ ਮੈंने ਸਾਰੀ ਕਰਤੀ। ਇੱਧਰ ਭਾਬੀ ਉਹਨਾਂ ਦੇ ਡੋਲੂ ਤੇ ਆ ਫੜਾ ਕੇ ਆਉਂਦੀ, ਇਹਨਾਂ ਨੇ ਵੀ ਦੇਗ ਦਿੱਤੀ ਸੀਗੀ, ਨਾਲੇ ਘਿਓ ਦਿੱਤਾ ਸੀਗਾ ਪਿਛਲੇ ਪਿੰਡ ਵਾਸਤੇ। ਮੌਣੀ ਕਹਿੰਦੇ ਅਸੀਂ ਤਾਂ ਅੱਧੀ ਦੇਗ ਉੱਥੇ ਰਸਤੇ ਦੇ ਵਿੱਚ ਹੀ ਚੈਕਿੰਗ ਵਾਲੇ ਮੈਮ ਖੜੇ ਸੀਗੇ ਵੀ ਉਹਨਾਂ ਨੂੰ ਦੇਤੀ, ਨਾਲ ਆਫਿਸਰ ਸੀਗੇ ਉਹਨਾਂ ਨੂੰ ਦੇਤੀ। ਚਲ ਵਧੀਆ। ਭਾਬੀ ਉਹਨਾਂ ਦੇ ਫੜਾ ਕੇ ਆਉਂਦੇ ਆ। ਦੇਖੋ ਜੀ ਅੱਜ ਕਿੰਨਾ ਬਿਜ਼ੀ ਦਿਨ ਆ, ਇੰਨਾ ਕੰਮ ਪਏ ਨੇ ਹਜੇ, ਮੈਨੂੰ ਇੰਨੀ ਟੈਨਸ਼ਨ ਹੋਈ ਪਈ ਆ, ਹਜੇ ਮੇਰੇ ਸੂਟ ਪਏ ਨੇ ਕਰਨ ਤੋਂ। ਅੱਜ ਮੈਂ ਵੀ ਦੋ ਸੂਟ ਤਾਂ ਨਿਬੇੜਨੇ ਨਿਬੇੜਨੇ ਨੇ।
ਭਾਬੀ, ਆਹ ਦੇਗ ਪਈ ਹੈ ਜੀ। ਮੇਰੀ ਭਾਬੀ ਦਾ ਵੀ ਕੰਮ ਪਿਆ, ਨਣਦ ਭਰਜਾਈ ਦਾ ਸਾਰਾ ਕੰਮ ਪਿਆ ਅੱਜ, ਕਿਉਂਕਿ ਫਿਰ ਜਵਾਕਾਂ ਕਰਕੇ ਭਾਬੀ ਲੇਟ ਹੋ ਜਾਂਦੇ ਨੇ, ਫਿਰ ਡੰਗਰਾਂ ਦਾ ਹੋ ਜਾਂਦਾ। ਮੈਂ ਕਿਹਾ ਨਣਦ ਭਰਜਾਈ ਦਾ ਜੇ ਕੰਮ ਸਾਰਾ ਹੀ ਪਿਆ। ਨਣਦ ਭਰਜਾਈ ਤੁਹਾਡਾ ਵੀ ਸੁਮਰਨਾ ਪਿਆ, ਮੇਰਾ ਵੀ ਪਿਆ, ਸੇਮ ਸੇਮ ਹੋ ਗਿਆ ਅੱਜ। ਹਾਂਜੀ, ਅੱਜ ਨਵੂ ਦਾ ਫਸਟ ਪੇਪਰ ਆ, ਦੇਖਦੇ ਆ ਕਿਆ ਕਰਕੇ ਆਂਦੀ ਹੈ। ਆ ਦੇਖੀ ਅੰਬ ਕਿੰਨੇ ਲੱਗੇ ਹੋਏ ਨੇ ਇਹਨੂੰ। ਚਲੋ ਜੀ, ਆ ਬਾਹਰ ਭੱਜ ਗਈ। ਹਾਏ ਯਾਰ, ਉਹ ਭੱਜ ਗਈ ਬਾਹਰ। ਇਹਨੇ ਸਰ ਲੈ ਖੇਡ ਰਹੀ ਕੱਲੀ ਉਹ। ਹਾਂਜੀ,
ਉਹ ਕੱਢ ਲਈ।
ਕੱਢਦਾ ਇੱਧਰ।
ਹਾਂ, ਪਾਣੀ ਕੱਢੀ ਆ ਚੁੱਕ ਕੇ।
ਠੀਕ ਆ।
ਹਾਂ ਜਾਂ ਬਸ ਠੀਕ ਹੈ। ਸਾਰਾ ਖਾਈ ਥੋੜਾ ਨਹੀਂ ਫੜ ਦੇ। ਦੇਖੋ,
ਇਹ ਵੀ ਠੰਡਾ ਹੀ ਆ।
ਇਹ ਵੀ ਠੀਕ ਆ, ਰੱਖ ਲਈ।
ਇਹ ਵੀ ਠੰਡਾ ਹੀ ਆ।
ਪਾਣੀ ਪਾਈ ਥੋੜਾ ਜਿਹਾ।
ਨਾ ਸਾਡੇ ਤਾਂ ਜਾ ਰਿਹਾ।
ਆਲੇ ਦੁਆਲੇ ਪਾਓ, ਆਲੇ ਦੁਆਲੇ।
ਆਲੇ ਦੁਆਲੇ ਨੂੰ
ਹਾਂ, ਆਲੇ ਦੁਆਲੇ।
ਬਹੁਤ ਆ ਹੋਰ ਪਾਵਾਂ ਪਾਣੀ।
ਪਾਣੀ ਪਾ।
ਹੁਣ ਇਹਦੀ ਚਾਣੀ ਬਣੂਗੀ ਹਨਾ।
ਉਹਦੀ ਹੋਰ ਹੈਗਾ ਕੱਪੜਾ ਇਹ ਵੀ।
ਕੱਪੜਾ ਕਿਹੋ ਜਿਹਾ ਜਿਹਾ ਲੈਣਾ ਜੀ?
ਹਾਂ, ਠੀਕ ਆ। ਉਹ ਟੋਕਰਾ ਇਹਦੇ ਮਾਰਾਂ।
ਹੋਊਗਾ ਜੀ। ਠੀਕ ਹੈ, ਓਕੇ, ਮੈਂ ਲੈ ਕੇ ਆਈ ਜੀ। ਚਲੋ
ਨਹੀਂ ਦੂਆ
ਲੈ ਕੇ ਆਈ ਵੀਰੇ।
ਉਹ ਮਿੰਟ ਕੁ ਬਾਅਦ ਪਿੱਛੇ ਲਿਜਾ ਕੇ ਖੜਾ ਦਿੰਦਾ। ਆਹ ਦੇਖੋ ਅੰਕਲ ਜੀ।
ਉਧਰੋਂ ਮਸਾਂ ਕੱਢ ਝਾੜੂ ਵੀ ਕੱਪੜੇ ਦੇ ਵਿੱਚ
ਆ ਛੱਡ ਦੇ ਕੱਪੜਾ, ਨਾ ਕੱਪੜਾ ਫੜ।
ਝਾੜ ਦੇ ਝਾੜ ਦੇ। ਮੈਂ ਵੀ ਸਾਰੀ ਬਣਾਉਂਦੀ ਹੈ।
ਔਖਾ ਹੀ ਕਰਨਾ।
ਪੂਰੀ ਵੀਡੀਓ ਬਣਾਉਂਦੀ ਹੈ। ਸੁਖਵੀਰ ਨੂੰ ਭੇਜੋ ਭਾਈ। ਸੁਖਵੀਰ ਨੂੰ, ਸੁਖਵੀਰ ਨੂੰ ਮੈਂ ਸੁਖਵੀਰ ਨੂੰ
ਸਮਝ ਗਈ ਮੈਂ।
ਸੁਖਵੀਰ ਨੂੰ ਮੈਂ ਸੁਖਵੀਰ ਤੇ ਗਿਆ।
ਲੋ ਜੀ, ਚੌਲ ਬਣ ਕੇ ਹੋ ਗਏ ਨੇ ਤਿਆਰ। ਮੈਂ ਹੁਣ ਇੱਧਰ ਪੱਖਾ ਲਾਇਆ ਵੀ ਚੌਲ ਠੰਡੇ ਹੋ ਜਾਣਗੇ। ਆ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ, ਹਨਾ? ਚਲੋ ਫਿਰ ਬਾਅਦ ਚ ਆਪਾਂ ਵੰਡ ਕੇ ਆਵਾਂਗੇ, ਹਜੇ ਭੋਗ ਲੱਗੂਗਾ ਇਹਨਾਂ ਨੂੰ। ਵੈਸੇ ਬੰਦੇ ਨੂੰ ਨਾ ਥੋੜ੍ਹਾ ਬਹੁਤ ਦਾਨ ਪੁੰਨ ਕਰਨਾ ਚਾਹੀਦਾ ਵੀ ਇੰਨੇ ਕੁ ਦੇ ਵੀ। ਚਲੋ ਅੱਜ ਅਸੀਂ ਦਸਵੀਂ ਤੇ ਵੈਸੇ ਉਹ ਕਰਤਾ, ਮਨ ਚ ਹੋਗਾ ਵੀ ਕਰ ਲੈਂਦੇ ਹਾਂ ਵੀ। ਲੋ ਜੀ, ਹੁਣ ਸਾਡੇ ਘਰ ਦੇ ਆ ਗਏ ਸੀਗੇ ਆਪਣੀ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚ, ਤੇ ਇੱਥੇ ਫਿਰ ਸੇਵਾ ਕਰਨੀ ਸੀਗੀ ਆਪਣੇ ਚੌਲਾਂ ਦੀ। ਬਾਕੀ ਉਹ ਕਹਿੰਦੇ ਵੀ ਉਰੇ ਚੌਲ ਤੁਸੀਂ ਕਾਸੇ ਚੀਜ਼ 'ਚ ਕੱਢ ਜੋ, ਵੀ ਅਸੀਂ ਆਪਣੇ ਆਪੇ ਵਰਤਾ ਦਾਂਗੇ। ਤਾਂ ਕਰਕੇ ਫਿਰ ਹੁਣ ਇੱਧਰ ਗੱਡੀ ਲਾ ਕੇ ਗੱਡੀ ਦੇ ਵਿੱਚੋਂ ਕੱਢ ਰਹੇ ਸੀਗੇ।
ਫਿਰ ਐਂ ਕਰ ਦੋ, ਸ਼ਾਮ ਨੂੰ ਲੈ ਜੂ। ਫਿਰ ਕਾਹ ਤੇ ਆਊਗਾ ਉਹ?
ਸ਼ਾਮ ਨੂੰ ਬਾਅਦ ਚ ਲੈ ਕੇ ਆਏਂਗੇ ਤੁਸੀਂ। ਫੜ ਦੋ ਪੰਦਰਾਂ ਵੀਹ ਮਿੰਟ ਵਰਤਾ ਦੋ ਜਾਓ ਸੇਵਾ।
ਵਰਤਾਉਣ ਦੇ ਦਿੰਦੇ ਨੇ ਅੰਦਰ।
ਲੱਗੇ ਤਾਂ ਹੈ ਨਹੀਂ। ਉਹ ਵਰਤਾਉਣ ਨੂੰ ਤਾਂ ਉਹਨਾਂ ਨੇ ਕੱਢ ਲੈਣਾ ਕਿਸੇ ਭਾਂਡੇ 'ਚ ਆਪਦੇ ਖਾ।
ਹਾਂ।
ਉਹਨੇ ਕਿੰਨਾ ਕਹਿੰਦਾ ਦਸ ਪੰਦਰਾਂ ਮਿੰਟ ਖੜ ਜਾਓ, ਕਹਿੰਦਾ ਹੁਣੇ ਵਰਤਾ ਦੋ।
ਬਸ ਠੀਕ ਆ। ਉਹੀ ਨਾ ਦੰਦ ਵਢਾ ਲਈ ਤੂੰ ਇਹ ਤੋਂ।
ਹੈਂ?
ਚਾਹ ਪੀ ਲਓ।
ਬਸ ਚਾਹ ਦੋ ਵਾਰੀ ਤਾਂ ਪੀ ਲਈ।
ਹੋਪ ਸੋ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ, ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।